Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ ਦੇ ਨਜ਼ਦੀਕ ਪਿੰਡ ਭਾਮ ਵਿੱਚ ਗੁਰਦੁਆਰਾ ਸਾਹਿਬ ਵਿੱਚ ਸ਼ਾਰਟ ਸਰਕਟ ਦੇ ਨਾਲ ਲੱਗੀ ਭਿਆਨਕ ਅੱਗ ਲੱਗਣ ਕਾਰਨ ਗੁਰਦੁਆਰਾ ਸਾਹਿਬ ਵਿੱਚ ਪਏ ਤਿੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਪੋਥੀਆਂ ਅਗਨ ਭੇਟ ਹੋ ਗਏ। ਪਿੰਡ ਵਾਸੀਆਂ ਵੱਲੋਂ ਪਾਣੀ ਪਾ ਪਾ ਕੇ ਅੱਗ ਤੇ ਪਾਇਆ ਗਿਆ ਕਾਬੂ। ਪਿੰਡ ਦੀਆਂ ਬੀਬੀਆਂ ਵੱਲੋਂ ਗੁਰਦੁਆਰਾ ਸਾਹਿਬ ਅੰਦਰ ਬੈਠ ਕੇ ਵਾਹਿਗੁਰੂ ਦਾ ਜਾਪ ਕੀਤਾ ਗਿਆ। ਇਸ ਘਟਨਾ ਦੀ ਸੂਚਨਾ ਮਿਲਦਿਆਂ ਹੀ ਨਿਹੰਗ ਜਥੇਬੰਦੀਆਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਅਤੇ ਡੀਐਸਪੀ ਹਰਕ੍ਰਿਸ਼ਨ ਆਪਣੀ ਪੂਰੀ ਪੁਲਿਸ ਪਾਰਟੀ ਦੇ ਨਾਲ ਪਹੁੰਚੇ ਅਤੇ ਉਹਨਾਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ। ਉੱਥੇ ਹੀ ਗੁਰਦੁਆਰਾ ਸਾਹਿਬ ਦੇ ਬਾਥਰੂਮ ਦੇ ਨਜ਼ਦੀਕ ਪੋਥੀਆਂ ਦੇ ਅੰਗ ਪਾਏ ਜਾਣ ਤੇ ਨਿਹੰਗ ਜਥੇਬੰਦੀਆਂ ਵੱਲੋਂ ਰੋਸ ਵੀ ਜਤਾਇਆ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਮੰਦਭਾਗੀ, ਦਿਲ ਨੂੰ ਵਲੂੰਧਰਨ ਵਾਲੀ ਘਟਨਾ ਇੱਥੇ ਹੋਈ ਆ। ਜਾਗਤ ਜੋਤ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਪਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ, ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਪੱਖੇ ਨੂੰ ਅੱਗ ਲੱਗੀ ਤੇ ਉਹ ਤੋਂ ਬਾਅਦ ਸਾਰਾ ਕੁਝ ਹੋਇਆ। ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ, ਮੌਕੇ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹੁੰਚੇ ਹਾਂ। ਅੰਦਰ ਦੀ ਹਾਲਤ ਬਹੁਤ ਬੁਰੀ ਆ, ਅੰਦਰ ਸਾਰਾ ਕੁਝ ਹੀ ਸੜ ਗਿਆ। ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚੈੱਕ ਕਰਕੇ ਆਇਆ, ਆਪ ਸੰਗਤਾਂ ਨਾਲ ਗਈਆਂ। ਉਹਨਾਂ ਗੁਰਦੁਆਰਿਆਂ 'ਤੇ ਕੋਈ ਪਹਿਰੇਦਾਰ ਨਹੀਂ ਆ, ਨਾ ਦਿਨੇ ਆ ਨਾ ਰਾਤ ਆ। ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ। ਇਹੋ ਜਿਹੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾ, ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ। ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ, ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ, ਉਹ ਗੁਰਦੁਆਰਾ ਸਾਹਿਬ 'ਚੋਂ ਫਿਰ ਪਾਵਨ ਸਰੂਪ ਦਾ ਸਤਿਕਾਰ ਨਹੀਂ ਰਹਿ ਸਕਦਾ। ਔਰ ਜਿੱਥੇ ਇਹ ਨਹੀਂ ਹੋਣਗੇ, ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਭੇਜੇ ਜਾਣਗੇ। ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ ਚ ਬੇਅਦਬੀ ਹੋਈ ਆ, ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਘਰ ਚੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ। ਔਰ ਅੱਠ ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ, ਇਲਾਕਾ ਇਕੱਠਾ ਹੋਊਗਾ। ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵਉੱਚ ਆ। ਜੇ ਸਾਡੇ ਗੁਰੂ ਦਾ ਸਤਿਕਾਰ ਨਹੀਂ ਆ ਤੇ ਸਾਡਾ ਕਦੀ ਸਤਿਕਾਰ ਨਹੀਂ ਹੋਣਾ। ਸਾਡੀਆਂ ਸਾਰੀਆਂ ਮੁਸ਼ਕਲਾਂ ਆਫਤਾਂ ਤਾਂ ਹੀ ਆ, ਪਾਤਸ਼ਾਹ ਦਾ ਸਤਿਕਾਰ ਨਹੀਂ। ਮੈਂ ਗੁਰਦੁਆਰਿਆਂ ਜਾ ਕੇ ਦੇਖਿਆ, ਪੱਖੇ ਬੜੇ ਉੱਤੇ ਲੱਗੇ ਆ, ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਅਦਬੀ ਹੋ ਸਕਦੀ ਆ। ਅਸੀਂ ਘਰਾਂ ਦੇ ਵਿੱਚ ਇੰਨਾ ਪ੍ਰੋਪਰ ਪ੍ਰਬੰਧ ਰੱਖਦੇ ਆ, ਘਰਾਂ 'ਚ ਅੱਗ ਨਹੀਂ ਲੱਗਦੀ, ਗੁਰਦੁਆਰਿਆਂ 'ਚ ਅੱਗਾਂ ਲੱਗਣੀਆਂ ਕੀ ਇਸ਼ਾਰੇ ਕਰਦੀਆਂ।
ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ, ਸਾਰੇ ਚੈੱਕ ਕਰਨਗੇ, ਪ੍ਰਸ਼ਾਸਨ ਇੱਥੇ ਆ ਗਿਆ। ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ, ਗੁਰਮੁਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ, ਉਹਨਾਂ ਦਾ ਅਦਬ ਸਤਿਕਾਰ ਕਾਇਮ ਰੱਖਣਾ ਸਾਡਾ ਫਰਜ਼ ਆ। ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ, ਸੰਗਤ ਪਹਿਰੇਦਾਰੀ ਕਰੇ। ਔਰ ਅੱਜ ਜਿਵੇਂ ਇਸ ਪਿੰਡ ਦੇ ਅਸੀਂ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ, ਪਤਾ ਨਹੀਂ ਅਸੀਂ ਕਿਹੜੇ ਪਿੰਡ 'ਚ ਕਦੋਂ ਚੱਲ ਜਾਣਾ, ਔਰ ਅਸੀਂ ਦੇਖ ਰਹੇ ਹਾਂ ਸਾਰਾ ਕੁਝ ਨਿਗਰਾਨੀ ਦੇ ਵਿੱਚ ਆ। ਸੱਚੇ ਪਾਤਸ਼ਾਹ ਦੇ ਅਦਬ ਸਤਿਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ। ਸੰਗਤਾਂ ਇੱਥੋਂ ਦੀਆਂ ਦੁਖੀ ਹੀ ਪਾਠ ਕਰ ਰਹੀਆਂ ਸੀ, ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਵੀ ਰੋਣਾ ਹੱਲ ਨਹੀਂ ਆ, ਦ੍ਰਿੜਤਾ ਹੱਲ ਆ। ਸੱਚੇ ਪਾਤਸ਼ਾਹ ਨੇ ਸਾਨੂੰ ਦ੍ਰਿੜਤਾ ਦਿੱਤੀ ਆ, ਪਰ ਗੁਰੂ ਇਹ ਹੁਣ ਆਲੇ ਦੁਆਲੇ ਸੌ ਘਰ ਹੀ ਇੱਥੇ, ਪਹਿਰੇਦਾਰ ਇੱਕ ਵੀ ਨਹੀਂ ਆ, ਤੇ ਫਿਰ ਇਹੋ ਕੁਛ ਹੋਣਾ ਅਣਗਹਿਲੀ।
ਗੱਲ ਕਰੀਏ
ਦੇਖੋ, ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਹ ਤੋਂ ਬਾਅਦ ਤਰੀਕੇ ਦੇ ਨਾਲ ਹੁਣੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਏ ਨੇ, ਬਹੁਤ ਮੰਦਭਾਗਾ ਨਾ।
ਹਾਂਜੀ ਹਾਂਜੀ ਬਿਲਕੁਲ।
ਔਰ ਸਰ ਪਿੰਡ
ਮੈਂ ਇਹ ਕਹਿਣਾ ਕਿ ਜਿਹੜੇ ਗੁਰਦੁਆਰਾ ਸਾਹਿਬ 'ਚ ਪ੍ਰੋਪਰ ਪ੍ਰਬੰਧ ਨਹੀਂ ਆ, ਗੁਰਮਤਿ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ, ਉੱਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦੇ। ਸਾਡੇ ਲਈ ਇਹ ਜੋ ਵੀ ਅਸੀਂ ਆਪਣੇ ਆਪਣੇ ਹੰਕਾਰ ਲਈ ਕਈਆਂ ਨੇ ਬਣਾ ਲਏ ਆ। ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ, ਉੱਥੇ ਨਿਮਰਤਾ ਚੱਲਦੀ ਆ, ਉੱਥੇ ਝੁਕਣਾ ਚੱਲਦਾ।
ਕੋਈ ਮਤਾ ਪਵੇਗਾ ਕਿ ਪਿੰਡ ਵਿੱਚ ਇੱਕ ਗੁਰਦੁਆਰਾ ਸਾਹਿਬ
ਉਹ ਤਾਂ ਪਹਿਲਾਂ ਹੀ ਪਏ ਹੋਏ ਨੇ ਜੀ।
ਇਹ ਕਿਉਂ ਨਹੀਂ ਹੱਲ ਹੋ ਰਿਹਾ ਜੀ?
ਇੱਕ ਪਿੰਡ 'ਚ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਆ, ਧਿਆਨ ਨਾਲ ਸੁਣ ਲਓ। ਇੱਕ ਪਿੰਡ 'ਚ ਇੱਕ ਗੁਰਦੁਆਰਾ ਆ ਜਾਏ ਤੇ ਪਹਿਰੇਦਾਰੀ ਫੇਰ ਨਹੀਂ ਹੋਊਗੀ, ਤੇ ਉਹ ਕੀ ਕਰਾਂਗੇ ਆਪਾਂ? ਹੱਲ ਵਾ ਪਹਿਰੇਦਾਰੀ। ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋ ਦਿਨੇ ਤੇ ਦੋ ਰਾਤ ਨੂੰ, ਔਰ ਜਿੱਥੇ ਅਦਬ ਸਤਿਕਾਰ ਨਹੀਂ ਆ ਉੱਥੇ ਗੁਰਦੁਆਰਾ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਆ ਸੇਵਾ ਸੰਭਾਲ ਆ ਮਰਿਆਦਾ ਮੁਤਾਬਕ ਉੱਥੇ ਪਹੁੰਚ ਜਾਣੇ। ਇਹ ਹੱਲ ਆ। ਕਰ ਰਹੇ ਨੇ ਜੀ।
ਪ੍ਰਸ਼ਾਸਨ ਕਰੇਗਾ।
ਨਹੀਂ ਨਹੀਂ ਆਪਣੇ ਐਸ ਐਸ ਜੀ ਪੀ ਸੀ ਦੇ ਵੱਲੋਂ ਪ੍ਰੋਪਰ ਕੁਛ ਸਿੰਘ ਇੱਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ, ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ।
ਕੋਈ ਦੋਸ਼ੀ ਫੜ ਕੇ।
ਹੁਣ ਕੀ ਮਿਲਦਾ ਵਾ ਉਹਦੇ ਤੋਂ ਬਾਅਦ ਉਹ ਸਾਰੀ ਜਾਂਚ ਹੋਊਗੀ। ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ, ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ, ਨਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰੂਪ ਸਿੰਘ, ਪਿੰਡ ਪਿੰਡ ਭਾਵੜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ ਅਠਾਨਵੇਂ ਸੱਤ ਸਤਾਹਠ ਬਹੱਤਰ ਅੱਠ ਸੌ ਸੋਲਾਂ। ਅਸੀਂ ਜੀ ਪਿੰਡ ਭਾਮ ਚ ਆਏ ਆ ਤੇ ਸਵੇਰੇ ਸਾਨੂੰ ਕੋਈ ਦਸ ਕੁ ਵਜੇ ਪਤਾ ਲੱਗਾ ਸੀ, ਇਹ ਸਾਰੇ ਸਿੰਘ ਕਿਰਤੀ ਆ। ਦਸ ਕੁ ਵਜੇ ਪਤਾ ਲੱਗਾ ਵੀ ਮਹਾਰਾਜ ਸਾਹਿਬ ਦੇ ਨਾਲ ਆ ਘਟਨਾ ਜਿਹੜੀ ਆ ਵਾਪਰੀ ਆ ਗੁਰਦੁਆਰਾ ਸਾਹਿਬ। ਇੱਥੇ ਆਪਾਂ ਆਏ ਆ, ਸਾਰੇ ਸਿੰਘ ਜਿਹੜੇ ਆ ਇਹ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਕਿਰਤੀ ਆਪਣੀ ਕਿਰਤ ਕਰਦੇ ਆ ਤੇ ਨਾਲ ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਕੀ ਸੇਵਾ ਵੀ ਕਰਦੇ ਆ।
ਸੋ ਬੇਨਤੀ ਆ ਕਿ ਅੱਗੇ ਵੀ ਸਿੰਘ ਸਾਹਿਬ ਆਏ ਆ, ਅਸੀਂ ਬੜਾ ਸਤਿਕਾਰ ਕਰਦੇ ਆ ਉਹਨਾਂ ਦਾ, ਪਰ ਸਾਨੂੰ ਜਿਹੜਾ ਕੋਈ ਛੱਟਾ ਜਾਂ ਕੋਈ ਰਿਜ਼ਲਟ ਜਿਹੜਾ ਉਹ ਸਾਨੂੰ ਦਿਖਿਆ ਨਹੀਂ ਜਿਹੜਾ ਦਿਖਣਾ ਚਾਹੀਦਾ ਸੀ। ਠੀਕ ਹੈ ਜੀ, ਤੁਸੀਂ ਵੀ ਬਚਨ ਕੀਤਾ ਉਹਨਾਂ ਨਾਲ ਭਾਟੀਆ ਸਾਹਿਬ ਕਿ ਆਉਣ ਵਾਲੇ ਸਮੇਂ ਵਿੱਚ ਚੀਜ਼ਾਂ ਕਿੱਦਾਂ ਰੋਕ ਸਕਦੀਆਂ, ਬੇਅਦਬੀਆਂ ਕਿੱਦਾਂ ਰੋਕ ਸਕਦੀਆਂ। ਆਪਾਂ ਇੱਦਾਂ ਨਾ ਪਹਿਰਾ ਲਾਈਏ। ਵੇਖੋ, ਜੇ ਤੇ ਆਪਾਂ ਬੇਅਦਬੀਆਂ ਰੋਕਣੀਆਂ ਤੇ ਪਹਿਲਾਂ ਆਪਾਂ ਇਹ ਵੇਖੀਏ ਜਾ ਕੇ ਲੋਕੇਸ਼ਨ ਵੀ ਗੁਰਦੁਆਰਾ ਬਣਨ ਕਿੱਥੇ ਰਿਹਾ ਵਾ, ਇੱਥੇ ਜ਼ਰੂਰਤ ਹੈਗੀ ਆ ਗੁਰਦੁਆਰਾ ਸਾਹਿਬ ਦੀ। ਜੇ ਮੰਨ ਲਓ ਵੀ ਕੋਈ ਅੜੀ ਦੇ ਵਿੱਚ ਜਾਂ ਕੋਈ ਸਾਡੇ ਵਰਗਾ ਜਿਹੜਾ ਹੰਕਾਰੀ ਆ ਗੁਰਦੁਆਰਾ ਬਣਾ ਲੈਂਦਾ ਵਾ, ਤੇ ਸਰੂਪ ਜਿਹੜਾ ਉਹ ਤੇ ਸ਼੍ਰੋਮਣੀ ਕਮੇਟੀ ਕੋਈ ਮਿਲਣਾ ਨਾ ਜਾ ਕੇ। ਉਹ ਜਦੋਂ ਸਰੂਪ ਲੈਣ ਜਾਂਦਾ ਕੋਈ ਪੰਦਰਾਂ ਸੌ ਰੁਪਈਆ ਦੋ ਹਜ਼ਾਰ ਭੇਟਾ ਦੇ ਕੇ ਤੇ ਉਹ ਸਰੂਪ ਲੈ ਆਉਂਦਾ, ਮੁੜ ਕੇ ਬਾਅਦ ਚ ਉਹਨੂੰ ਕਦੀ ਪੁੱਛਿਆ ਆਪਾਂ ਵੀ ਸਰੂਪ ਕਿੱਥੇ? ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਕੋਲ ਬਾਰਾਂ ਤੇਰਾਂ ਪਿੰਡਾਂ ਦੀ ਲਿਖਤ ਆ। ਇਹ ਗੁਰਦੁਆਰੇ ਆ ਜਿਹੜਾ ਨਾਲ ਦਾ ਗੁਰਦੁਆਰਾ ਉਹਨਾਂ ਨੂੰ ਨਹੀਂ ਪਤਾ ਹੋਣਾ ਇੱਥੇ ਸਰੂਪ ਕਿੰਨੇ ਆ। ਤੇ ਸਾਡੇ ਕੋਲ ਮਹਾਰਾਜ ਦੀ ਕਿਰਪਾ ਦੇ ਨਾਲ ਭਾਈ ਗੁਰਨਾਮ ਸਿੰਘ ਖਾਲਸਾ ਬਟਾਲੇ ਵਾਲਿਆਂ ਕੋਲ, ਭਾਈ ਕੁਲਦੀਪ ਸਿੰਘ ਘੋੜੇਵਾ ਜਿਹੜੇ ਅੱਜ ਹੀ ਮਹਾਰਾਜ ਦੀ ਕਿਰਪਾ ਦੇ ਨਾਲ ਭੰਗਾਲੀ ਵਿਖੇ ਸੇਵਾ ਕਰ ਰਹੇ ਆ ਪਿੰਡ ਦੇ ਵਿੱਚ।
ਇੱਥੇ ਕਿੰਨੇ ਅਗਲੀ ਭੇਟ
ਇੱਥੇ ਤਿੰਨ ਤਿੰਨ ਸਰੂਪ ਜਿਹੜੇ ਸੀ ਉਹ ਅਗਨ ਭੇਟ ਹੋਏ ਆ।
ਇੱਥੇ ਆ ਕੇ ਦੇਖਿਆ ਕੀ ਆ ਕੇ ਤੁਸੀਂ ਬਾਹਰ ਬਾਹਰ?
ਇੱਥੇ ਅਸੀਂ ਜਿਹੜਾ ਵੇਖਿਆ ਵਾ, ਜਦੋਂ ਅਸੀਂ ਇੱਥੇ ਅੰਦਰ ਆਏ ਆ ਦਰਬਾਰ ਦੇ ਵਿੱਚ, ਇਹ ਸਿੰਘ ਸਾਹਿਬ ਗੁਰਵਿੰਦਰ ਸਿੰਘ ਹੋਣਾ ਨੇ ਜਿਹੜਾ ਵਾ ਉੱਥੋਂ ਆਪਣੇ ਪੈਰ ਧੋਣੇ ਸੀਗੇ ਅੰਦਰ ਜਾਣ ਵਾਸਤੇ, ਬੂਟ ਲਾਏ ਸੀ। ਉੱਥੇ ਵੇਖਿਆ ਤੇ ਜਿਹੜੇ ਮਹਾਰਾਜ ਸਾਹਿਬ ਦੀਆਂ ਪੋਥੀਆਂ ਦੇ ਜਿੱਦਾਂ ਸ਼ਬਦ ਜਿਹੜੇ ਆ, ਕਿਉਂਕਿ ਉਹ ਛੋਟੇ ਕਾਰ ਦੇ ਵਿੱਚ ਉਹ ਮਹਾਰਾਜ ਦੇ ਸਰੂਪ ਦੇ ਨਹੀਂਗੇ ਸ਼ਬਦ, ਉਹ ਉਹ ਪੋਥੀ ਸਾਹਿਬ ਦੇ ਜਿਹੜੇ ਸ਼ਬਦ ਵਾ। ਹੁਣ ਇਹ ਥੋੜ੍ਹੀ ਜਿਹੀ ਹੈਰਾਨੀ ਹੈਗੀ ਆ, ਚਲੋ ਮਹਾਰਾਜ ਕਿਰਪਾ ਕਰੇ ਆਪਾਂ ਇੱਥੇ ਹੀ ਆ, ਲਾਉਂਦੇ ਆ ਘੜੀ ਪਹਿਰਾ ਵੇਹਨੇ ਆ ਕਿ ਉਹ ਜਿਹੜੇ ਅੰਗ ਵਾ, ਜਿਹੜੇ ਸ਼ਬਦ ਵਾ, ਉਹ ਉੱਦਾਂ ਉਹ ਉੱਥੇ ਕਿੱਦਾਂ ਗਏ।
ਇੱਕ ਉੱਥੇ ਗਏ, ਇੱਕ ਨਾਭੇ ਚ ਵੀ ਗਏ।
ਬਾਕੀ ਜੇ ਅਸੀਂ ਜੇ ਅਸੀਂ ਪਿੰਡ ਵੱਲੋਂ ਸਹਿਯੋਗ ਸਮਝੀਏ ਨਾ ਪਿੰਡ ਵੱਲੋਂ, ਤੇ ਇੱਥੇ ਸਿਰਫ ਇੱਕ ਜਾਂ ਡੇਢ ਫੌਜ ਸੀਗੀ। ਉਹ ਮਤਲਬ ਇੱਥੇ ਬੀਬੀਆਂ ਜ਼ਰੂਰ ਹੈਗੀਆਂ ਸੀ, ਵਾਹਿਗੁਰੂ ਦਾ ਜਾਪ ਕਰਨੀ ਆ, ਕੋਈ ਇੱਥੇ ਕੋਈ ਬੰਦਾ ਪਿੰਡ ਦਾ ਸਰਪੰਚ ਜਾਂ ਕੋਈ ਅਹੁਦੇਦਾਰ ਕੋਈ ਨਹੀਂ ਇੱਥੇ ਪਹੁੰਚਿਆ। ਹੁਣ ਡਿਪਟੀ ਸਾਹਿਬ ਪਹੁੰਚੇ ਆ, ਚਲੋ ਅਸੀਂ ਬੜਾ ਸਤਿਕਾਰ ਕਰ
ਤੇ ਦਰਬਾਰ ਸਾਹਿਬ ਤੋਂ ਕੌਣ ਪੁੱਜੇ ਸੀ ਇੱਥੇ ਆਣ ਕੇ ਸੇਵਾ?
ਇਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਪਹੁੰਚੇ ਸੀ ਹੁਣ ਗਿਆਨੀ ਗਿਆਨੀ ਗੁਰਗਾਜੀ ਸਿੰਘ ਜੀ, ਤੇ ਹੁਣ ਉਹਨਾਂ ਨਾਲ ਵੀ ਵਚਨ ਬਿਲਾਸ ਹੋਏ ਆ। ਪਰ ਆਪਾਂ ਤੇ ਇਹ ਗੱਲ ਕਹਿੰਦੇ ਆ, ਪਹਿਲਾਂ ਲੋਕੇਸ਼ਨ ਵੇਖੀ ਜਾਵੇ, ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜ਼ਰੂਰਤ ਹੈਗੀ ਆ। ਤੇ ਜੇ ਗੁਰਦੁਆਰਾ ਸਾਹਿਬ ਜੇ ਕੋਈ ਬਣਾ ਲਿਆ ਬਿਆਨ ਤੇ ਚਲੋ ਆਪਾਂ ਵੀ ਦੇ ਜਾਣੇ, ਉਹਨਾਂ ਵੀ ਦੇ ਗਿਆ। ਚਲੋ ਅਸੀਂ ਸਤਿਕਾਰਯੋਗ ਆ, ਬਹੁਤ ਪਹਿਲੀ ਵਾਰੀ ਦਰਸ਼ਨ ਕੀਤੇ ਆ ਅਸੀਂ, ਇੱਦਾਂ ਦਾ ਬਚਨ ਸੁਣ ਕੇ ਤੇ ਉਹ ਭੱਜੇ ਆਏ, ਬੜਾ ਸਤਿਕਾਰ ਕਰਦੇ ਅਸੀਂ ਉਹਨਾਂ ਦੇ ਸਿੰਘ ਸਾਹਿਬ ਆ, ਅਕਾਲ ਤਖਤ ਨੂੰ ਅਸੀਂ ਸਾਰੇ ਸਮਰਪਿਤ ਹਾਂ।
ਤੁਹਾਡੀ ਜ਼ਿੰਮੇਵਾਰੀ ਲਾ ਗਏ ਨੇ ਡੀਵੀਡੀ ਚੈੱਕ ਕਰਾਉਣ, ਜੇ ਇੱਥੇ ਕੋਈ ਦੋਸ਼ੀ ਪਾਏ ਕਿਸ ਤਰ੍ਹਾਂ ਦੀ ਸਜ਼ਾ ਮੰਗਦੇ ਹੋ?
ਹਾਂਜੀ, ਸਜ਼ਾ ਵੇਖੋ ਅਸੀਂ ਤੇ ਜਿਹੜੀ ਹੁੰਦੀ ਆ, ਹੁਣ ਜੇ ਸਾਡਾ ਬਾਪ ਵਾ ਗਲੀ ਦੇ ਵਿੱਚ ਤੁਰਿਆ ਜਾਂਦਾ ਵਾ ਤੇ ਜੇ ਕੋਈ ਵਾਧ ਘਾਟ ਉਹਦੇ ਨਾਲ ਹੁੰਦੀ ਆ ਤੇ ਤੁਸੀਂ ਸਾਰੇ ਸਿਆਣੇ ਜੀ, ਤੁਸੀਂ ਤੁਹਾਨੂੰ ਸਾਰਾ ਹੀ ਪਤਾ ਵੀ ਉਹਦੇ ਨਾਲ ਕੀ ਹੋਣਾ ਚਾਹੀਦਾ।
ਅੱਗ ਲਾਈ ਜਾਏ ਉਹਨੂੰ ਚੁਰਾਹੇ ਦੇ ਖਿਲਾਰ ਕੇ।
ਠੀਕ ਆ ਜੀ। ਆ ਕੇ ਸਿੰਘ ਸਾਹਿਬ ਹੁਣੀ ਅੱਜ ਆਏ ਆ, ਅਸੀਂ ਸਤਿਕਾਰ ਕਰਦੇ ਆ ਉਹਨਾਂ ਦਾ, ਪਰ ਅਸੀਂ ਮਹਾਰਾਜ ਦੀ ਕਿਰਪਾ ਦੇ ਨਾਲ ਆ ਸਾਰੇ ਸਿੰਘਾਂ ਨੇ ਕੱਲੇ ਕੱਲੇ ਗੁਰਦੁਆਰਾ ਸਾਹਿਬ ਕੱਲੇ ਕੱਲੇ ਅੰਗ ਦੀ ਸੇਵਾ ਸੰਭਾਲ ਕੀਤੀ ਆ। ਰਮਾਲਾ ਲਾਉਣਾ ਕਿੱਦਾਂ, ਰਮਾਲਾ ਹਟਾਉਣਾ ਕਿੱਦਾਂ, ਪਲਕਾਂ ਲਾਉਣੀਆਂ ਕਿੱਦਾਂ, ਇਹ ਸਾਰਾ ਕੁਝ ਇਹਨਾਂ ਨੂੰ ਸਮਝਾਇਆ ਗਿਆ। ਪਹਿਲਾਂ ਵੀ ਪਹਿਲਾਂ ਵੀ ਬੇਨਤੀ ਕੀਤੀ ਵੀ ਇੱਥੇ ਪਹਿਰਾ ਜ਼ਰੂਰ ਚਾਹੀਦਾ, ਪਰ ਕਿਸੇ ਨੇ ਕੋਈ ਮਤਲਬ ਗੱਲ ਫਿਰ ਉੱਥੇ ਆ ਜਾਂਦੀ ਆ ਜੀ, ਸਾਰਾ ਕੁਝ ਆਪਣੀ ਆਕੜਾਂ 'ਚ ਬਣਾਇਆ।
ਇੱਥੇ ਪਹਿਲਾਂ ਵੀ ਕੋਈ ਘਟਨਾ ਹੋ ਚੁੱਕੀ?
ਇੱਕ ਪਹਿਲਾਂ ਹੋਈ ਆ, ਉਹਦੇ ਬਾਰੇ ਮੈਨੂੰ ਕੋਈ ਬਹੁਤੀ ਨੌਲੇਜ ਨਹੀਂ, ਮੈਂ ਬਾਹਰ ਹੀ ਗਿਆ ਉਦੋਂ, ਬਹੁਤੀ ਨੌਲੇਜ ਨਹੀਂ, ਪਰ ਹੋਇਆ ਵਾ। ਇਹ ਪੋਥੀ ਸਾਹਿਬ ਹੀ ਮੇਰਾ ਖਿਆਲ, ਛੋਟੀ ਪੋਥੀ ਸਾਹਿਬ ਗੁਟਕਾ ਸਾਹਿਬ ਹੀਗਾ, ਤੇ ਉਹ ਕਿਸੇ ਬੱਚੇ ਵੱਲੋਂ ਕੋਈ ਬਾਤ ਘਾਟ ਉਹਨੇ ਕੀਤੀ ਗਈ ਹੈ।
ਆਹ ਗੁਟਕਾ ਸਾਹਿਬ, ਉਹ ਬੱਚੇ ਕੋਲ ਹੋਏ ਸੀ। ਉਹ ਉਦੋਂ ਮਾਫੀ ਗਲਤੀ ਮੰਨੀ ਹੈ, ਬੱਚਾ ਅਣਜਾਣ ਸੀ, ਉਹਦੀ ਮਾਤਾ ਵੱਲੋਂ ਬਾਅਦ ਗਲਤੀ ਮੰਨੀ ਗਈ।
ਹਾਂ ਹਾਂਜੀ
ਉਹ ਕਿਹੜੇ ਪਰਿਵਾਰ ਨਾਲ ਸੰਬੰਧਿਤ?
ਪਤਾ ਨਹੀਂ ਇੰਨਾ ਨੌਲੇਜ ਨਹੀਂ ਉਹਦੇ ਬਾਰੇ, ਇਹ ਕਾਫੀ ਟਾਈਮ ਹੋ ਗਿਆ।
ਹਾਂਜੀ।
ਪੁਰਾਣੀ ਗੱਲ ਹੋ ਗਈ।
ਇਹੋ ਗੁਰੂ ਘਰ ਦੀ ਇੱਕ ਬੇਨਤੀ ਇਦਾਂ ਵਾ ਵੀ ਆਪਣੇ ਜਿੰਨੇ ਵੀ ਗੁਰੂ ਘਰ ਵਾ ਨਾ ਪਿੰਡਾਂ ਦੇ ਵਿੱਚ, ਤੇ ਕੱਲਾ ਪਾਠੀ ਸਿੰਘ ਹੀ ਪ੍ਰਕਾਸ਼ ਕਰਦਾ ਵਾ ਤੇ ਸੁੱਖ ਆਸਣ ਕਰਦਾ।
ਬਿਲਕੁਲ।
ਇਹ ਵੀ ਮਤਲਬ ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ। ਚਲੋ ਆਪਾਂ ਸਿੰਘ ਸਾਹਿਬ ਨੂੰ ਉਹਨਾਂ ਦੇ ਧਿਆਨ 'ਚ ਵੀ ਇਹ ਗੱਲ ਹੋਣੀ ਆ, ਆਪਾਂ ਦੋਹਰੇ ਵੀ ਲਿਆ ਦਿੰਦੇ ਆ, ਮੀਡੀਆ 'ਚ ਵੀ ਲਿਆ ਦਿੰਦੇ ਆ ਕਿ ਜਿਹੜੇ ਪਿੰਡ ਦੇ ਵਿੱਚ ਕੱਲਾ ਗ੍ਰੰਥੀ ਸਿੰਘ ਸੇਵਾ ਕਰਦਾ ਨਾ, ਉੱਥੇ ਥੋੜ੍ਹੀ ਸਖਤੀ ਕੀਤੀ ਜਾਵੇ। ਤੇ ਇਹ ਜਿਹੜੀ ਇੱਕ ਤਾਂ ਚਾਹੇ ਦੋ ਗੁਰੂ ਘਰ ਜਿਹੜੇ ਚਾਹੀਦੇ ਆ ਨਾ ਪਿੰਡਾਂ ਦੇ ਵਿੱਚ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਤਿੰਨ ਹੋ ਜਾਣ ਪਰ ਹੁਣ ਸੇਵਾ ਜ਼ਰੂਰ ਹੋਵੇ ਉੱਥੇ, ਤੇ ਸੇਵਾ ਨਹੀਂ ਹੋ ਰਹੀ, ਉਹ ਵੀ ਨਿਰਾਦਰੀ ਹੈ।
ਇੱਕ ਇੱਕ ਛੋਟਾ ਜਿਹਾ ਵਚਨ ਆ ਜੀ, ਵੇਖੋ ਆਪਾਂ ਦੇ ਇਹ ਗੱਲ ਕਹਿੰਦੇ ਆ ਸਵਾ ਸੱਸਾ ਸਿਰੇ ਤੇ ਗੰਢ ਵਾਲੀ ਗੱਲ ਕਿ ਜੇ ਸ਼੍ਰੋਮਣੀ ਕਮੇਟੀ ਚਾਹਵੇ ਤੇ ਅੱਜ ਹੀ ਸਾਰਾ ਪਹਿਰਾ ਬੰਦ ਹੋ ਸਕਦਾ।
ਮੇਰਾ ਨਾਮ ਰਾ- ਮੈਂ ਰਾਜ ਕੌਰ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਮਤਲਬ ਕਿ ਇਸ ਇਹ ਬਸ ਬਹੁਤ ਮਾੜੀ ਘਟਨਾ ਵਾ ਵੀ ਮਤਲਬ ਕਿ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਮੰਗਦੇ ਹਾਂ। ਕੀ ਘਟਨਾ ਵਾਪਰੀ ਹੈ ਸਾਨੂੰ ਪਤਾ ਨਹੀਂ ਗਾ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਬਸ ਮੈਂ ਇਹ ਤੇ ਇੰਨਾ ਕੁ ਕਹਿੰਦੇ ਗਾੜੀ ਜਾਣੀ ਜਾਣੀ ਉਹ ਆਪ ਆ, ਸਭ ਕਰ ਕਰਨ ਕਰਨ ਸਮਰੱਥ ਪਰਮਾਤਮਾ ਆਪ ਆ। ਹਾਂਜੀ, ਉਹਦੇ ਲਾਗੇ ਮਤਲਬ ਕਿ ਰਾਤ ਜਦੋਂ ਇਹਨਾਂ ਨੇ ਉਹਨਾਂ- ਉਹਨਾਂ ਧੋਤੀਆਂ, ਮਤਲਬ ਕਿ ਵੀ ਮਤਲਬ ਕਿ ਇੱਕਦਮ ਜੇ ਸਾਡੇ ਘਰ ਨੂੰ ਹੀ ਭਾਜੀ ਅੱਗ ਲੱਗ ਜੇ, ਸਾਨੂੰ ਹਫੜਾ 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 ਦਫੜੀ ਵਿੱਚ ਕੁਛ ਸੁੱਝਦਾ ਨਹੀਂ ਗਾ ਹਨਾ। ਮਤਲਬ ਕਿ ਤੇ ਅਸੀਂ ਕੋ- ਕੋਸ਼ਿਸ਼ ਕਰਦੇ ਬੁਝਾਉਣ ਵਾਸਤੇ, ਇਹਨਾਂ ਨੂੰ ਇੰਨਾ ਥੋੜਾ ਪਤਾ ਸੀ ਵੀ ਵੀ ਮਤਲਬ ਇਹ ਇਹ ਕੀ ਆ ਕੀ ਸੀ ਨਹੀਂ ਆ। ਇਹ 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 ਮਤਲਬ ਕਿ ਹੁਣ ਮਤਲਬ ਮੇਰੇ ਘਰ ਨੂੰ ਹੀ ਅੱਗ ਲੱਗ ਜੇ ਤੇ ਮੈਂ ਤੇ ਦਵਾ ਦਵ ਮਤਲਬ ਕਿ ਚੁੱਕ ਕੇ ਮਤਲਬ ਕਿ ਭੱਜਣੀ ਆ ਬਾਹਰ ਨੂੰ ਮਤਲਬ ਕਿ।
ਇਹ ਹਫੜਾ ਦਫੜੀ ਚ ਹੋਇਆ ਜੋ ਹੋਇਆ।
ਹਾਂਜੀ, ਹਫ ਜੋ ਵੀ ਹੋਇਆ ਹਫ ਹਫੜਾ ਦਫੜੀ ਵਿੱਚ ਵੀ ਮਤਲਬ ਕਿ ਇਹ ਇਹ ਹੋਇਆ ਵਾ।
ਹੋਰ ਕਾਰਨ ਦਾ ਪਤਾ ਕੋਈ ਨਹੀਂ ਲੱਗਾ ਤੁਹਾਨੂੰ?
ਕਾਰਨ ਕਰਨ ਦਾ ਕੋਈ ਪਤਾ ਨਹੀਂ ਪਤਾ ਨਹੀਂ ਲੱਗਾ ਮਤਲਬ ਕਿ ਕੋਈ।
ਕੋਈ ਜਦੋਂ ਮਹਾਰਾਜ ਦੇ ਸਰੂਪਾਂ ਦੇ ਉੱਤੇ ਕੋਈ ਏਸੀ ਉਸੀ ਚਲਾ ਕੇ ਜਾਂਦੇ ਰਾਤ ਬਾਬਾ ਜੀ?
ਨਹੀਂ ਨਾ, ਸਾਰਾ ਕੁਝ ਬੰਦ ਕਰਕੇ, ਏ ਟੂ ਜ਼ੈਡ ਚੀਜ਼ ਬੰਦ ਕਰਕੇ।
ਕੋਈ ਪਤਾ ਨਹੀਂ ਲੱਗ ਰਿਹਾ
ਹਾਂਜੀ ਹਾਂਜੀ, ਬਾਹਰੋਂ ਸਾਰਾ ਕੁਛ ਲੋਕ, ਬਾਰੀਆਂ ਸਭ ਕੁਛ ਲੋਕ, ਤੇ ਅੰਦਰ ਕੀ ਘਟਨਾ ਵਾਪਰੀ ਆ ਉਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਖੁਦ ਜਾਣਦੇ, ਕਿਉਂਕਿ ਉਹ ਉਹਨਾਂ ਤੋਂ ਵੱਡਾ ਤਾਂ ਕੋਈ ਜਾਣਨ ਵਾਲਾ ਹੈ ਹੀ, ਮੈਂ ਅਜੇ ਤੱਕ ਵੇਖਿਆ ਹੀ ਨਹੀਂ।
ਕਿੱਡੀ ਵੱਡੀ।
ਗੁਰਦੁਆਰਾ ਪੱਤੀ ਹਸਨ ਕੀ ਪਿੰਡ ਭਾਮ, ਇੱਥੇ ਸਾਨੂੰ ਆਪਣਾ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਦੇ ਵਿੱਚ ਅੱਗ ਲੱਗ ਗਈ ਹੈ ਤੇ ਜਿਹਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਗਨੀ ਭੇਟ ਹੋਏ ਨੇ। ਉਹਦੇ ਸਬੰਧ ਵਿੱਚ ਸਾਡੀ ਜਾਂਚ ਪੜਤਾਲ ਚੱਲ ਰਹੀ ਹੈ। ਮੇਰੀ ਫੋਰੈਂਸਿਕ ਟੀਮ ਵੀ ਆ ਗਈ ਆ, ਅਸੀਂ ਉਹਨਾਂ ਉਹਦਾ ਪੂਰੀ ਫੋਰੈਂਸਿਕ ਜਾਂਚ ਕਰਾਂਗੇ। ਆਪਾਂ ਹਰ ਤਰ੍ਹਾਂ ਸੀਸੀਟੀਵੀ ਕੈਮਰੇ ਵੀ ਆਪਾਂ ਚੈੱਕ ਕਰ ਰਹੇ ਹਾਂ ਤੇ ਜਿਹੜਾ ਡੀਵੀਆਰ ਉਹਨੂੰ ਵੀ ਫੋਰੈਂਸਿਕਲੀ ਚੈੱਕ ਕਰ ਰਹੇ ਹਾਂ। ਤੇ ਆਪਣਾ ਬਿਲਕੁਲ ਇੱਥੇ ਸ਼ਾਂਤੀ ਦਾ ਮਾਹੌਲ ਹੈ ਤੇ ਮੈਂ ਸੰਗਤ ਨੂੰ ਅਪੀਲ ਕਰ ਰਿਹਾ ਕਿ ਉਹ ਸ਼ਾਂਤੀ ਬਣਾਈ ਰੱਖਣ। ਅਸੀਂ ਕਿਸੇ ਨੂੰ ਵੀ ਜੇ ਅਸੀਂ ਸਾਰਾ ਟੈਕਨੀਕਲੀ, ਹਿਊਮਨਲੀ ਹਰ ਇੱਕ ਚੀਜ਼ ਨੂੰ ਆਪਾਂ ਵੈਰੀਫਾਈ ਕਰ ਰਹੇ ਹਾਂ। ਜੇਕਰ ਕਿਸੇ ਦਾ ਕਸੂਰ ਨਿਕਲਿਆ ਤਾਂ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਅਸੀਂ ਅਸੀਂ ਬਿਲ ਅਸੀਂ ਬਿਲਕੁਲ ਸ਼ਾਂਤੀ ਬਣਾ ਕੇ ਰੱਖਣੀ ਆ ਤੇ ਅਸੀਂ ਬਿਲਕੁਲ ਹਰ ਇੱਕ ਪਹਿਲੂ ਤੋਂ ਅਸੀਂ ਇਸ ਚੀਜ਼ ਨੂੰ ਦੇਖ ਰਹੇ ਹਾਂ। ਦੇਖੋ ਜੀ, ਅਸੀਂ ਤੇ ਪਹੁੰਚੇ ਹਾਂ, ਪਹਿਲਾਂ ਤਾਂ ਇੱਥੋਂ ਤੱਕ ਆਪਣੇ ਪਿੰਡ ਦੇ ਜਿਹੜੇ ਆਪਣੇ ਹੈਗੇ ਨੇ ਲੋਕ, ਉਹਨਾਂ ਦੇ ਕਹਿਣ ਦੇ ਵਿੱਚ ਸਰਕਟ ਸ਼ਾਰਟ ਹੈ। ਅਸੀਂ ਫਿਰ ਵੀ ਇਹਦਾ ਜਿਹੜਾ ਟੈਕਨੀਕਲੀ ਜਾਂਚ ਕਰਵਾ ਰਹੇ ਹਾਂ। ਫੋਰੈਂਸਿਕ ਟੀਮ ਮੇਰੀ ਪਹੁੰਚ ਚੁੱਕੀ ਆ। ਅਸੀਂ ਇਹਦਾ ਫੋਰੈਂਸਿਕ ਆਪਣਾ ਜਿਹੜਾ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਇੱਥੇ ਦਾ ਡੀਡੀ ਡੀਵੀਆਰ ਚੈੱਕ ਕਰਾਂਗੇ ਅਤੇ ਹੋਰ ਵੀ ਤਰ੍ਹਾਂ ਦੀ ਜੋ ਵੀ ਆਪਾਂ ਹਿਊਮਨ ਹਿਊਮਨ ਇੰਟੈਲੀਜੈਂਸ ਦੇ ਰਾਹੀਂ ਵੀ ਜੋ ਵੀ ਸਾਨੂੰ ਇਨਪੁਟ ਆਈ, ਅਸੀਂ ਉਹਦੇ ਆਧਾਰ ਤੇ ਕੰਮ ਕਰਾਂਗੇ।